ਦੁੜੂ ਦੁੜੂ ਤੇਰੀ ਮੱਤ ਨੂੰ, ਸ੍ਰੀ ਸਾਹਿਬ ਤੇਰੇ ਨੱਕ ਨੂੰ, ਠੂਠਾ ਤੇਰੇ ਹੱਥ ਨੂੰ, ਮੰਗਦਾ ਫਿਰੇ ਜਗਤ ਨੂੰ, ਕੀ ਲੈਣਾ ਈ ਖਾਲਸੇ ਨਾਲ ਅੜ ਕੇ? ਦਿਨ ਕੱਟ ਲੈ ਤੂੜੀ ਵਾਲਿਆਂ ਦੇ ਵੜ ਕੇ, 96 ਕਰੋੜ ਖਾਲਸਾ ਆਊਗਾ ਚੜ੍ਹ ਕੇ, ਲੰਡੇ ਬੁੱਚੇ ਨੂੰ ਲੈ ਜੂ ਫੜ ਕੇ, ਜਿਹੜਾ ਆਊਗਾ ਚੜ੍ਹ ਕੇ, ਜਾਊਗਾ ਝੜ ਕੇ। ਖਾਲਸੇ ਨਾਲ ਅੜੇਗਾ, ਤਰਲੇ ਲੈ ਲੈ ਮਰੇਗਾ, ਸ਼ਰਨ ਪਰੇਗਾ ਤੇ ਤਰੇਗਾ। ਗੱਜ ਕੇ ਜੈਕਾਰਾ ਜਾਵੇ ਗੁਰੂ ਹਰਗੋਬਿੰਦ ਸਾਹਿਬ ਦੇ ਮਨ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸਾਹਿਬ, ਸ਼੍ਰੋਮਣੀ ਪੰਥ ਅਕਾਲੀ Budha Dal Panjwan Takht ਦੀ ਛਾਉਣੀ ਦੇ ਵਿੱਚੋਂ ਪੁਰਾਤਨ ਰਵਾਇਤ ਦੇ ਮੁਤਾਬਕ ਜਿਹੜਾ ਖਾਲਸਾਈ ਮਹੱਲਾ ਹੈ, ਉਹ ਆਰੰਭ ਹੋਣ ਲੱਗਿਆ ਤੇ ਆਪਾਂ ਬਹੁਤ ਹੀ ਗੁਰੂ ਸਾਹਿਬ ਦੇ ਸਤਿਨਾਮ ਸ੍ਰੀ ਵਾਹਿਗੁਰੂ ਦੇ ਜਾਪ ਜਪਦੇ ਹੋਏ, ਜਿੱਥੇ ਪੁਰਾਤਨ ਰਵਾਇਤ ਦੇ ਮੁਤਾਬਕ ਸਾਰੇ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਤੇ ਮਲੋਟ ਰੋਡ ਤੇ ਆ ਕੇ ਆਪਾਂ ਜਿੱਥੇ ਘੋੜ ਦੌੜ ਜਿਹੜੀ ਹੈ ਤੇ ਉੱਥੇ ਗੱਤਕੇ ਦੇ ਜੌਹਰ ਵੀ ਸਿੰਘਾਂ ਨੇ ਦਿਖਾਉਣੇ ਨੇ ਤੇ ਬਹੁਤ ਹੀ ਆਰਾਮ ਦੇ ਨਾਲ ਆਪਾਂ ਦਰਸ਼ਨ ਦੀਦਾਰੇ ਕਰਨੇ ਨੇ। ਬਾਬਾ ਬਲਦੇਵ ਸਿੰਘ ਹੋਰਾਂ ਨੂੰ ਸਾਰਾ ਸਮਝਾਇਆ ਹੋਇਆ, ਸਾਰਾ ਅੱਗੇ ਕਿਵੇਂ ਕਿਵੇਂ ਸਾਰਾ ਰੂਟ ਹੈ ਤੇ ਸਾਰਿਆਂ ਨੇ ਆਪਾਂ ਜਦੋਂ ਇੱਥੋਂ ਬਾਹਰ ਜਾਣਾ ਤੇ ਪੌੜੀਆਂ ਦੇ ਅੱਗੇ ਜਿਹੜੇ ਮੁਖੀ ਸਿੰਘ ਹੁੰਦੇ ਨੇ, ਉਹਨਾਂ ਨੂੰ ਅੱਗੇ ਆਉਣ ਦਿਆ ਕਰੋ, ਨਾਲ ਹੀ ਨਿਸ਼ਾਨਚੀ ਸਿੰਘ ਤੇ ਸਾਰੇ ਮੁਖੀ ਸਿੰਘ ਜਿੰਨੇ ਵੀ ਹੁੰਦੇ ਨੇ, ਇੱਕ ਦਰਸ਼ਨੀ ਜਿਹੜੀ ਫੋਟੋ ਤੇ ਫਿਰ ਜਿਹੜਾ ਆਪਣੇ ਆਪਣੇ ਘੋੜਿਆਂ ਤੇ ਆਪਣੀਆਂ ਗੱਡੀਆਂ 'ਚ ਸਵਾਰ ਹੋ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਹੋਏ ਆਪਾਂ ਚੱਲਣਾ।
ਤੇ ਕਹਿੰਦੇ ਆ, ਇਹ ਆ ਕੇ ਮੀਂਹਾਂ ਦੇ ਚੜਵਾਇਆ ਸੀ, ਤੇ ਕੁੱਤੀ ਰੱਖੇ ਪਾਪੀ ਦੀ, ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਕਟਾਇਆ ਸੀ। ਜੜ ਪੁੱਟੀ ਬਾਈ ਧਾਰ ਦੇ ਸੂਬਿਆਂ ਦੀ, ਝੂਠਿਆਂ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਮੱਥਾ ਲਾਇਆ ਸੀ। ਜੜ ਪੁੱਟੀ ਕਾਬਲੀ ਕੁੱਤੇ ਅਬਦਾਲੀ ਦੀ, ਜਿਹਨੇ ਹਰਿਮੰਦਰ ਸਾਹਿਬ ਤੇ ਤੋਪਾਂ ਨਾਲ ਹਮਲਾ ਕਰਾਇਆ ਸੀ। ਜੜ ਪੁੱਟੀ ਮੱਸੇ ਰੰਗੜ ਦੀ, ਜਿਹਨੇ ਦਰਬਾਰ 'ਚ ਮੰਜਾ ਡਾਹਿਆ ਸੀ। ਜੜ ਪੁੱਟੀ ਬਚਨੇ ਨੱਕਧਾਰੀ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬੈਠਣਾ ਚਾਹਿਆ ਸੀ। ਤਰਲੇ ਲੈ ਲੈ ਮਰੇਗਾ, ਸ਼ਰਨ ਪਰੇਗਾ ਤੇ ਤਰੇਗਾ। ਗੱਜ ਕੇ ਜੈਕਾਰਾ ਜਾਵੇ ਗੁਰੂ ਹਰਗੋਬਿੰਦ ਸਾਹਿਬ ਦੇ ਮਨ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।